Cnwchannel Ludhiana City Live ਤੇ ਬਿਜ਼ਨਸ ਇੰਡੀਆ ਟੀਵੀ ਇੱਕ ਬਹੁਤ ਵੱਡਾ ਉਪਰਾਲਾ ਕਰਨ ਜਾ ਰਿਹਾ ਵਾ, ਜਿਹੜਾ ਕਿ ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ। ਇਸ ਵਾਰੀ ਚੌਥਾ ਸਾਲ ਆ ਸੁਪਰਸਟਾਰ ਸ਼ੋਅ। ਇਹਦਾ ਇਹਦੇ ਵਿੱਚ ਕੋਈ ਵੀ ਸੱਤ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਤੁਹਾਡੇ ਵਿੱਚ ਕਿਸੇ ਤਰ੍ਹਾਂ ਦਾ ਵੀ ਟੈਲੈਂਟ ਹੋਵੇ, ਐਕਟਿੰਗ ਦਾ, ਸਿੰਗਿੰਗ ਦਾ, ਡਾਂਸਿੰਗ ਦਾ, ਕਿਸੇ ਤਰ੍ਹਾਂ ਦਾ ਵੀ ਕੋਈ ਸਪੈਸ਼ਲ ਟੈਲੈਂਟ ਆ, ਉਹ ਸਾਡੇ ਨਾਲ ਪਾਰਟੀਸਪੇਟ ਕਰ ਸਕਦਾ, ਸਾਡੇ ਜਿਹੜੇ ਹੈਗੇ ਆ ਆ ਕੇ ਆਡੀਸ਼ਨ ਦੇ ਸਕਦਾ। ਤੇ ਇਹਦਾ ਜਿਹੜਾ ਸੈਮੀ ਫਾਈਨਲ ਅਸੀਂ ਦਸੰਬਰ ਦੇ ਪਹਿਲੇ ਹਫ਼ਤੇ ਤੇ ਗ੍ਰੈਂਡ ਫਾਈਨਲ ਜਿਹੜਾ ਅਸੀਂ ਦਸੰਬਰ ਦੇ ਲਾਸਟ ਹਫ਼ਤੇ ਹੋਊਗਾ। ਉਸ ਤੋਂ ਬਾਅਦ ਅਸੀਂ ਚਾਚਾ ਭਤੀਜਾ ਜਿਹੜਾ ਅਸੀਂ ਨਾਟਕ ਬਣਾਉਂਦੇ ਹੁੰਦੇ ਆ, ਉਹਦਾ ਥਰਡ ਪਾਰਟ ਜਿਹੜਾ ਬਣਾਇਆ ਜਾਊਗਾ। ਉਹਦੇ ਵਿੱਚੋਂ ਜਿਹੜੇ ਅ, ਸਾਡੇ ਸਾਨੂੰ ਮਿਲਣਗੇ ਕਲਾਕਾਰ ਵਧੀਆ, ਉਹਨਾਂ ਨੂੰ ਅ, ਅ, ਚਾਚਾ ਭਤੀਜਾ ਥ੍ਰੀ ਚ ਕੰਮ ਕਰਨ ਦਾ ਮੌਕਾ ਮਿਲੂਗਾ। ਤੇ ਦੂਸਰੀ ਅਸੀਂ ਇੱਕ ਫਿਲਮ, ਕਮਰਸ਼ੀਅਲ ਫਿਲਮ ਬਣਾਵਾਂਗੇ, ਜਿਹੜੀ ਕੀ ਆ ਮਿਸ਼ਨ ਜਾਗੋ ਪੰਜਾਬ। ਉਹਦੇ ਵਿੱਚ ਵੀ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲੂਗਾ। ਸੋ ਉਹ ਜਿਨ- ਜਿਹੜੇ ਅਹ, ਚੁਣੇ ਜਾਣਗੇ ਜਾਂ ਵਧੀਆ ਹੋਣਗੇ, ਜਿਨ੍ਹਾਂ 'ਚ ਵਧੀਆ ਟੈਲੈਂਟ ਹੋਊਗਾ, ਉਹਦੇ ਵਿੱਚ ਐਕਟਿੰਗ ਵਾਲੇ ਤਾਂ ਸਾਨੂੰ ਘੱਟੋ ਘੱਟ ਸੱਤਰ ਤੋਂ ਅੱਸੀ ਕਲਾਕਾਰ ਚਾਹੀਦੇ ਆ। ਉਸ ਤੋਂ ਬਾਅਦ ਸਿੰਗਿੰਗ ਵਾਲੇ ਆ, ਤਿੰਨ ਤੋਂ ਚਾਰ ਸਿੰਗਰ ਚਾਹੀਦੇ ਆ, ਜਿਨ੍ਹਾਂ ਦਾ ਅਸੀਂ ਉਹ ਫਿਲਮ ਦੇ ਵਿੱਚ ਸੌਂਗ ਪਾਵਾਂਗੇ। ਉਸ ਤੋਂ ਬਾਅਦ ਅਹ, ਅਹ, ਮੰਨ ਲਓ ਡਾਂਸਿੰਗ ਵਾਲਾ ਜਾਂ ਹੋਰ ਅਹ, ਕਈ ਤਰ੍ਹਾਂ ਦੇ ਹੁੰਦੇ ਆ, ਜਿਵੇਂ ਮੋਨੋ ਐਕਟਿੰਗ ਵਗੈਰਾ ਹੁੰਦੀ ਆ, ਕੋਈ ਹਾਸਰਸ ਕਲਾਕਾਰ ਹੁੰਦੇ ਆ, ਉਹ ਵੀ ਇਹਦੇ ਵਿੱਚ ਅਸੀਂ ਉਹਨਾਂ ਵਿੱਚ ਪਾਵਾਂਗੇ। ਸੋ ਦੋਸਤੋ, ਇੱਕ ਬਹੁਤ ਵਧੀਆ ਸੁਨਹਿਰਾ ਮੌਕਾ ਵਾ, ਤੁਸੀਂ ਆਪ ਵੀ ਪਾਰਟੀਸਪੇਟ ਕਰੋ ਤੇ ਹੋਰਾਂ ਨੂੰ ਵੀ ਦੱਸੋ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਮੈਂ ਦੋ ਤਿੰਨ ਤੁਹਾਨੂੰ ਉਦਾਹਰਨਾਂ ਦੇਣੀਆਂ ਚਾਹੂੰਗਾ। ਪਹਿਲਾਂ ਇੱਕ ਕੁੜੀ ਉਰੇ ਸੀਗੀ, ਉਹ ਅਹ, ਆਪਣਾ ਅਸੀਂ ਉਹਦੀ ਵੀਡੀਓ ਵਾਇਰਲ ਕੀਤੀ ਸੀ। ਅੱਜ ਉਹ ਅਹ, ਸਾਲ ਦੇ ਵਿੱਚ ਉਹਨੂੰ ਅਹ, ਯਾਨੀ ਕਿ ਅਹ, ਸਾਰੇ ਸਾਲ ਉਹਨੂੰ ਸ਼ੋਅ ਮਿਲ ਰਿਹਾ ਤੇ ਉਹ ਬਹੁਤ ਵਧੀਆ ਆਪਣਾ ਕੰਮ ਕਰ ਰਹੀ ਆ। ਉਸ ਤੋਂ ਬਾਅਦ ਅਹ, ਆਪਣਾ ਈਸ਼ਰਵਾਲ ਜੋਹਲ ਜੀ, ਇਹਨਾਂ ਨੂੰ ਬਹੁਤ ਪ੍ਰੋਜੈਕਟ ਮਿਲਿਆ, ਜਿਵੇਂ ਨਾਟਕ ਵਗੈਰਾ, ਕਾਫੀ ਕੁਝ ਅਹ, ਨਾਟਕਾਂ 'ਚ ਪਾਰਟੀਸਪੇਟ ਕਰ ਰਹੇ ਨੇ। ਤੇ ਉਸ ਤੋਂ ਬਾਅਦ ਜਿਹੜੇ ਡੀਡੀ ਵਨ ਵਾਲੇ ਸਾਡੇ ਮੈਡਮ ਸੀਗੇ ਰਵਿੰਦਰ ਕੌਰ ਜੀ, ਅੱਜ ਅਹ, ਉਹ ਪੰਬੂਕਾੜ ਫਿਲਮ ਸੈਕਿੰਡ 'ਚ ਕੰਮ ਕਰ ਰਿਹਾ ਐਮੀ ਵਿਰਕ ਨਾਲ। ਇਸ ਤਰ੍ਹਾਂ ਇਹ ਇੱਕ ਪਲੇਟਫਾਰਮ, ਫ੍ਰੀ ਪਲੇਟਫਾਰਮ ਆ। ਇਸ ਤੋਂ ਬਾਅਦ ਤੁਹਾਨੂੰ ਬਹੁਤ ਵੱਡੇ ਵੱਡੇ ਪਲੇਟਫਾਰਮ ਮਿਲ ਸਕਦੇ ਆ ਤੇ ਇੱਕ ਸੁਨਹਿਰਾ ਮੌਕਾ ਹੈ ਪੰਜਾਬ ਵਾਸੀਆਂ ਨੂੰ। ਪੰਜਾਬ 'ਚ ਟੈਲੈਂਟ ਬਹੁਤ ਆ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਕਿਸੇ 'ਚ ਟੈਲੈਂਟ ਹੋਵੇ, ਉਹ ਵਾਂਝਾ ਨਾ ਰਹੇ। ਇੱਕ ਪਲੇਟਫਾਰਮ ਮਿਲ ਕੇ ਤੇ ਉਹ ਵੀ ਆਪਣੇ ਟੈਲੈਂਟ ਦੇ ਹਿਸਾਬ ਨਾਲ ਉਹਨਾਂ ਨੂੰ ਇੱਕ ਵੱਡੇ ਪਲੇਟਫਾਰਮ ਮਿਲ ਸਕਣ, ਉਹ ਵੀ ਇੱਕ ਕਲਾਕਾਰ, ਇੱਕ ਵਧੀਆ ਕਲਾਕਾਰ ਬਣ ਸਕਣ। ਅਹ ਮੈਂ ਈਸ਼ਵਰ ਜੋ ਜੋਰ ਜੀ ਨੂੰ ਕਹੂੰਗਾ ਜ਼ਰੂਰ।
ਮੈਂ ਤੁਹਾਡਾ ਆਪਣਾ ਇਛਰ ਬਲਜੋਤ, C N D C N W channel ਦੇਖਣ ਵਾਲੇ, ਦੁਬਾਰਾ ਵੀ ਦੁਬਾਰਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ C N W channel ਤੋਂ ਮੈਂ ਜਸਵੀਰ ਕੌਰ। ਅਸੀਂ ਇੱਕ ਸੁਪਰਸਟਾਰ ਪ੍ਰੋਗਰਾਮ ਆਰਗੇਨਾਈਜ਼ ਕਰ C N W channel ਵੱਲੋਂ ਸੁਪਰਸਟਾਰ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਜਿਸ ਵਿੱਚ ਇੱਕ ਤੋਂ ਸੱਤਰ ਸਾਲ ਤੱਕ ਦੇ ਕੋਈ ਵੀ ਇਸ ਪ੍ਰੋਗਰਾਮ ਵਿੱਚ ਪਾਰਟਿਸਿਪੇਟ ਕਰ ਸਕਦਾ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਮਾਡਲਿੰਗ, ਸਿੰਗਿੰਗ, ਐਕਟਿੰਗ, ਡਾਂਸਿੰਗ ਦੇ ਸਾਰੇ ਆਪਣਾ ਹੁਨਰ ਦਿਖਾ ਸਕਦੇ ਨੇ ਬੱਚੇ। ਔਰ ਸਾਡੇ ਨੰਬਰ ਹੈਗੇ ਨੇ ਨੱਬੇ ਦੋ ਸੌ ਸੈਂਤੀ ਇਕੱਤੀ ਚੌਂਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨਜੀਤ ਬਿੱਟੂ C N W channel ਤੋਂ। C N W channel Ludhiana city live ਇੱਕ ਪ੍ਰੋਗਰਾਮ ਆਰਗੇਨਾਈਜ਼ ਕਰ ਰਿਹਾ ਜਿਹੜਾ ਕਿ ਸੁਪਰਸਟਾਰ ਹੈ, ਜਿਹਦੇ ਵਿੱਚ ਸੱਤ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਜਿੰਨੇ ਵੀ ਟੈਲੈਂਟ ਸਟੂਡੈਂਟਸ, ਗਰਲਸ, ਬॉयਜ਼, ਬਜ਼ੁਰਗ, ਜਿਨ ਜੋ ਵੀ ਟੈਲੈਂਟ ਆਪਣਾ ਦਿਖਾ ਸਕਦੇ ਨੇ, ਉਹ ਸਾਡੇ ਇਸ ਸ਼ੋਅ ਦੇ ਵਿੱਚ ਦਿਖਾ ਸਕਦਾ ਹੈ। ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕੀਤਾ ਜਾਏਗਾ ਔਰ ਸਾਡੇ ਜਿਹੜੇ ਨੰਬਰ ਨੇ, ਇਹ ਸਕਰੀਨ ਤੇ ਚੱਲ ਰਹੇ ਨੇ, ਸਾਡੇ ਨਾਲ ਕੰਟੈਕਟ ਕਰ।
ਅ, ਸਭ ਤੋਂ ਪਹਿਲਾਂ ਤਾਂ ਮੈਂ C N W channel ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਅੱਜ ਦੀ ਯੂਥ ਤੇ ਓਲਡ ਏਜ ਜਿੰਨੇ ਵੀ ਯੰਗੈਸਟ ਨੇ, ਉਹਨਾਂ ਨੂੰ ਇਹ ਇੱਕ ਪਲੇਟਫਾਰਮ ਦੇ ਰਹੇ, ਜਿਹਨਾਂ ਦਾ ਨਾਮ ਇਹਨਾਂ ਨੇ ਸੁਪਰਸਟਾਰ ਰੱਖਿਆ। ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈ, ਇਹਨਾਂ ਦੇ ਮੈਨੇਜਿੰਗ ਡਾਇਰੈਕਟਰ ਜਿਹੜੇ ਪ੍ਰਦੀਪ ਜੀ ਨੇ ਦੱਸਿਆ ਕਿ ਵੱਖ-ਵੱਖ ਖੇਤਰਾਂ ਤੋਂ, ਵੱਖ-ਵੱਖ ਸੈਕਟਰਾਂ ਦੇ ਵਿੱਚ ਜਿੰਨੇ ਵੀ ਕੋਈ ਸਿੰਗਿੰਗ ਜਾਂ ਡਾਂਸਿੰਗ ਜਾਂ ਕੋਈ ਵੀ ਭੰਗੜਾ ਜਾਂ ਗਿੱਧਾ ਜਾਂ ਕੋਈ ਵੀ ਅ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਰੱਖਦਾ ਜਾਂ ਹੁਨਰ ਰੱਖਦਾ ਹੈ, ਉਹ ਇਸ ਪਲੇਟਫਾਰਮ ਤੇ ਆ ਕੇ ਆਪਦਾ ਹੁਨਰ ਲੋਕਾਂ ਦੇ ਵਿੱਚ ਲੈ ਕੇ ਜਾ ਸਕਦਾ ਹੈ। ਤੇ ਸਾਡੀ ਮਾਨਵਤਾ ਸੇਵਾ ਸੁਸਾਇਟੀ ਅ, ਦੇ ਸਾਰੇ ਸਮੂਹ ਮੈਂਬਰਾਂ ਵੱਲੋਂ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਇੱਕ ਇਹੋ ਜਿਹਾ ਪਲੇਟਫਾਰਮ ਲੈ ਕੇ ਆਏ ਨੇ ਜੋ ਲੋਕਾਂ ਨੂੰ ਆਪਣਾ ਹੁਨਰ ਦਿਖਾਉਣ ਦਾ ਮੌਕਾ ਦੇ ਰਹੀ ਹੈ। ਇਸ ਹੁਨਰ ਨੂੰ ਲੋਕਾਂ ਤੱਕ ਜਗ ਜ਼ਾਹਿਰ ਕਰਨ ਖਾਤਰ ਇਹ ਜੋ ਪਲੇਟਫਾਰਮ ਬਣਾਇਆ ਹੈ, ਉਹਦਾ ਅਸੀਂ ਹਰੇਕ ਪੱਖੋਂ ਅਸੀਂ ਸਪੋਰਟ ਕਰਾਂਗੇ ਤੇ ਜਿੱਥੇ ਸਾਡੀ ਜ਼ਰੂਰਤ ਪਈ, ਅਸੀਂ ਸਪੋਰਟ ਵੀ ਕਰਾਂਗੇ। ਤੇ ਮੈਂ ਰਕੇਸ਼ ਕੁਮਾਰ, ਪ੍ਰੈਜ਼ੀਡੈਂਟ, ਮਾਨਵਤਾ ਸੇਵਾ ਸੁਸਾਇਟੀ ਵੱਲੋਂ ਆਪ ਸਭ ਦਾ ਦੁਬਾਰਾ ਧੰਨਵਾਦ ਕਰਦਾ ਹਾਂ, ਜੋ ਸਾਨੂੰ ਵੀ ਤੁਸੀਂ ਮੌਕਾ ਦੇ ਰਹੇ ਹੋ। ਅਸੀਂ ਤੁਹਾਨੂੰ ਜਿੱਥੇ ਜਿੱਥੇ ਲੋੜ ਪੈਗੀ, ਅਸੀਂ ਇਸ ਚੀਜ਼ ਨੂੰ ਪ੍ਰਮੋਟ ਵੀ ਕਰਾਂਗੇ, ਤੁਹਾਨੂੰ ਜਿੱਥੇ ਜ਼ਰੂਰਤ ਪਈ ਅਸੀਂ ਤੁਹਾਡੀ ਐਡਵਰਟੀਜ਼ਮੈਂਟ ਵੀ ਕਰਾਂਗੇ ਆਪਣੇ ਲੈਵਲ ਤੋਂ, ਜਾਂ ਜਿੱਥੇ ਅਸੀਂ ਜਾਂਦੇ ਹਾਂ ਤੁਹਾਨੂੰ ਜਾਗਰੂਕ ਵੀ ਕਰਾਂਗੇ ਕਿ ਤੁਸੀਂ ਆਪਦਾ ਹੁਨਰ ਇਸ ਚੈਨਲ ਤੇ ਆ ਕੇ ਦਿਖਾਓ। ਧੰਨਵਾਦ।
Thank
ਅੱਜ ਬਹੁਤ ਹੀ ਸਾਡੀ ਪਹਿਲਾਂ ਸਕੂਲ 'ਚ ਮੀਟਿੰਗ ਹੋਈ ਹੈ, ਬੱਚਿਆਂ ਨੂੰ ਸਵੈਟਰ ਵੰਡੇ ਨੇ। ਉਹੀ ਸਾਡੀ ਸਾਰੀ ਟੀਮ ਮਾਨਵਤਾ ਭਲਾਈ ਸੇਵਾ ਸੁਸਾਇਟੀ ਇੱਕ ਹੋਰ ਸੇਵਾ ਦਾ ਕੰਮ ਲੈ ਕੇ ਚੱਲੀ ਹੈ, ਜਿੱਥੇ ਪ੍ਰਦੀਪ ਸਿੰਘ ਨੇ ਕਿਹਾ ਵੀ ਮਹਿੰਦੀ ਆ ਜਿਹੜਾ ਸੀ
Super show.
Super show organise ਕਰ ਰਹੇ ਨੇ, ਉਹਦੇ ਲਈ ਅਸੀਂ ਇਹਨਾਂ ਨੂੰ ਹਮੇਸ਼ਾ ਪਹਿਲਾਂ ਵੀ ਸਹਿਯੋਗ ਦਿੰਦੇ ਰਹੇ ਹਾਂ, ਅੱਗੇ ਤੋਂ ਵੀ ਸਹਿਯੋਗ ਦੇਵਾਂਗੇ। ਜਿੱਥੇ ਵੀ ਸਾਡੀ ਲੋੜ ਪਏਗੀ ਸਾਡੀ ਸੰਸਥਾ ਦੀ ਜਾਂ ਸਾਡੇ ਕਿਸੇ ਵੀ ਜਾਣ ਦੀ, ਅਸੀਂ ਪੂਰੇ ਤਨ ਮਨ, ਜਿੱਥੇ ਸਕੂਲ 'ਚ ਕਹਿਣਗੇ, ਮੈਂ ਇੱਥੇ ਸਕੂਲ 'ਚ ਜਾਣ ਨੂੰ ਵੀ ਤਿਆਰ ਹਾਂ, ਕਿਉਂਕਿ ਮੇਰੇ ਦੋ ਤਿੰਨ ਸਕੂਲ ਹੈਗੇ ਜਿੱਥੇ ਮੈਂ ਇਹਨਾਂ ਦੀ ਸਪੋਰਟ ਕਰ ਸਕਦਾ ਤੇ ਪ੍ਰਮੋਟ ਵੀ ਕਰਵਾ ਸਕਦਾ। ਧੰਨਵਾਦ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਇਛਰ ਬਲਜੋਤ, C N W channel ਦੇਖਣ ਵਾਲੇ ਦੋਸਤਾਂ ਦਾ ਬਹੁਤ ਧੰਨਵਾਦ ਕਰਦਾ ਆ, ਜਿਹੜਾ ਤੁਸੀਂ ਸਾਡੇ ਸੀਰੀਅਲ ਦੇਖਦੇ ਹੋ, ਸਾਡੀਆਂ ਫਿਲਮਾਂ ਦੇਖਦੇ ਹੋ, ਸਾਡੇ ਐਪੀਸੋਡ ਦੇਖਦੇ ਹੋ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਔਰ ਦੂਸਰੇ ਨੰਬਰ ਤੇ ਮੈਂ ਪ੍ਰਦੀਪ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਸੀਰੀਅਲਾਂ ਦੇ ਵਿੱਚ ਕੰਮ ਦਵਾਇਆ, ਮੈਨੂੰ ਹਾਈਲਾਈਟ ਕੀਤਾ ਆ। ਮੈਂ ਜ਼ਿਆਦਾ ਨਹੀਂ, ਇੱਕ ਸੌ ਚਾਲੀ ਪੰਜਾਹ ਸੀਰੀਅਲਾਂ ਦੇ ਵਿੱਚ ਕੰਮ ਕਰ ਚੁੱਕਿਆ ਆ, ਜਿਹਦੇ ਵਿੱਚ ਮੈਂ ਨਾਂ ਦੱਸਾਂਗਾ ਸੀਰੀਅਲਾਂ ਦੇ ਵਿੱਚ ਗੱਡੀਆਂ ਵਾਲੀ ਬਾਨੋ, ਉਹ 'ਚ ਮੈਂ ਲਾਣੇਦਾਰ ਦਾ ਰੋਲ ਕੀਤਾ, ਪਿੰਕੀ ਮੈਡਮ ਪੁਲਿਸ ਵਾਲੀ ਡੀਐਸਪੀ ਦਾ ਰੋਲ ਕੀਤਾ ਹੈ, proud of you Punjab police S S P the role ਕੀਤਾ। ਇਹ ਇਦਾਂ ਮੈਂ ਛੋਟੇ ਮੋਟੇ ਹੋਰ ਕਈ ਸੀਰੀਅਲਾਂ 'ਚ ਕੰਮ ਕੀਤਾ। ਇੱਕ ਸੌ ਸੱਤਰ ਅੱਸੀ ਸੀਰੀਅਲ ਮੇਰੇ ਆ ਚੁੱਕੇ ਆ ਦੋ ਹਜ਼ਾਰ ਚੌਵੀ ਤੋਂ ਲੈ ਕੇ ਪੱਚੀ ਤੱਕ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਮੈਨੂੰ ਤੁਸੀਂ ਬੰਬੇ ਤੱਕ ਪਹੁੰਚਾਤਾ। ਮੈਨੂੰ ਬੰਬੇ ਤੋਂ ਆਫਰਾਂ ਆ ਰਹੀਆਂ ਨੇ, ਮੈਨੂੰ ਕਈ ਫਿਲਮਾਂ 'ਚ ਹੋਰ ਕੰਮ ਕਰ ਰਿਹਾ। ਮੈਂ ਪ੍ਰਦੀਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਤਰੱਕੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਜੈ ਹਿੰਦ, ਜੈ ਭਾਰਤ।
Thank you. ਇਹ ਸਾਡਾ ਪ੍ਰੋਗਰਾਮ ਹੋ ਰਿਹਾ, ਵੈਸੇ ਵੀ ਮੈਡਮ ਪ੍ਰਿਆ ਜੀ ਆ ਜਿਹੜੇ ਐਂਕਰਿੰਗ ਕਰਿਆ ਕਰਨਗੇ। ਤੇ ਹਾਂ, ਪ੍ਰਿਆ ਜੀ, ਆਪਣੇ ਬਾਰੇ ਦੱਸੋ ਥੋੜਾ ਜਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਜਸਵੀਰ ਕੌਰ, ਲੁਧਿਆਣੇ ਤੋਂ, ਨਰਸਿੰਗ ਸਟਾਫ, ਪਾਰਟ ਟਾਈਮ ਮੈਂ ਰਿਪੋਰਟਿੰਗ ਔਰ ਐਂਕਰਿੰਗ ਦਾ ਕੰਮ ਕਰਦੀ ਹਾਂ। ਅਸੀਂ ਇੱਕ ਸੁਪਰਸਟਾਰ ਪ੍ਰੋਗਰਾਮ ਸਟਾਰਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਜਿਨ੍ਹਾਂ ਬੱਚਿਆਂ ਦੇ ਵਿੱਚ ਕੋਈ ਟੈਲੈਂਟ ਹੋਵੇ, ਅਸੀਂ ਇੱਕ ਫ੍ਰੀ ਪਲੇਟਫਾਰਮ ਲੈ ਕੇ ਆ ਰਹੇ ਹਾਂ ਉਹਨਾਂ ਬੱਚਿਆਂ ਵਾਸਤੇ, ਜੋ ਇਸ ਲਾਈਨ 'ਚ ਅੱਗੇ ਜਾ ਕੇ ਆਪਣਾ ਫਿਊਚਰ 'ਚ ਕੁਝ ਬਣ ਸਕਦੇ।
ਦਾ ਕਿਸੇ ਤਰ੍ਹਾਂ ਦਾ ਕੋਈ ਵੀ ਟੈਲੈਂਟ ਹੋਵੇ, ਸਪੈਸ਼ਲ ਟੈਲੈਂਟ ਹੋਵੇ, ਉਹ ਵੀ ਸਾਡੇ ਨਾਲ ਪਾਰਟਿਸਿਪੇਟ ਕਰ ਸਕਦਾ। ਸਾਡੇ ਨੰਬਰ ਨੇ ਨੱਬੇ ਤੇਈ ਤਿਹੱਤਰ ਗਿਆਰਾਂ ਚੌਂਤੀ ਤੇ ਦੂਸਰਾ ਪਚਾਨਵੇਂ ਬਾਨਵੇਂ ਪੰਜ। ਇਹ ਮੈਡਮ ਐਂਕਰਿੰਗ ਕਰਿਆ ਕਰਨਗੇ ਉਹ ਪ੍ਰੋਗਰਾਮਾਂ ਤੇ। ਕੋਈ ਕਿਸੇ ਵੀ ਸਕੂਲਾਂ ਵਾਲਿਆਂ ਨੇ, ਕਾਲਜਾਂ ਵਾਲਿਆਂ ਨੇ ਜਾਂ ਕਿਸੇ ਸੰਸਥਾ ਵਾਲਿਆਂ ਨੇ ਇਹ ਸਾਡਾ ਆਡੀਸ਼ਨ ਦਾ ਪ੍ਰੋਗਰਾਮ ਕਰਾਉਣਾ ਤਾਂ ਬਿਲਕੁਲ ਫ੍ਰੀ ਆ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ। ਠੀਕ ਹੈ। ਹੁਣ ਮਨਜੀਤ ਭਾਈ ਤੋਂ ਦੋ ਸ਼ਬਦ ਲਵਾਂਗੇ। ਹਾਂਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਹ ਪ੍ਰਦੀਪ ਜੀ ਨੇ ਜਿਹੜਾ ਦੱਸਿਆ ਸਾਨੂੰ ਸਾਰਿਆਂ ਨੂੰ ਇਸ ਮੀਟਿੰਗ ਦੇ ਵਿੱਚ ਕਿ ਇੱਕ ਇਹ ਸ਼ੋਅ ਪ੍ਰੋਡਿਊਸ ਕਰਨ ਜਾ ਰਹੇ ਨੇ ਤੇ ਉਹਦਾ ਪਹਿਲਾਂ ਗ੍ਰੈਂਡ ਫਿਨਾਲੇ ਹੋਏਗਾ ਔਰ ਉਹਦੇ ਵਿੱਚ ਸਾਡੀ ਮਾਨਵਤਾ ਭਲਾਈ ਸੇਵਾ ਸੁਸਾਇਟੀ ਜੋ ਇਹ ਸਹਿਯੋਗ ਚਾਹੁੰਦੇ ਨੇ ਸਾਡੇ ਕੋਲੋਂ, ਜਿਸ ਤਰ੍ਹਾਂ ਦੀਆਂ ਸੇਵਾਵਾਂ ਚਾਹੁੰਦੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਮੈਂਬਰਾਂ ਨਾਲ ਰਾਏ ਕਰਕੇ ਇਹਨਾਂ ਨੂੰ ਸੇਵਾਵਾਂ ਦਿੱਤੀਆਂ ਜਾਣ। ਤੇ ਮੈਂ ਉੱਦਾਂ ਅਪੀਲ ਕਰਦਾ ਸਾਰੇ ਪੰਜਾਬ ਨੂੰ ਕਿ ਜਿਹੜੇ ਬੱਚੇ ਟੈਲੈਂਟ ਵਾਈਜ਼ ਅੱਗੇ ਆਉਣਾ ਚਾਹੁੰਦੇ ਨੇ, ਕੁਛ ਇਸ ਲਾਈਨ ਵਿੱਚ, ਭੰਗੜਾ, ਡਾਂਸਿੰਗ ਜਾਂ ਇਸ ਲਾਈਨ 'ਚ ਅੱਗੇ ਆਉਣਾ ਚਾਹੁੰਦੇ ਨੇ, ਉਹ ਜ਼ਰੂਰ ਇਹਨਾਂ ਨੂੰ ਕੰਟੈਕਟ ਕਰਨ ਤਾਂ ਕਿ ਉਹ ਫ੍ਰੀ ਆਫ ਕਾਸਟ ਜਿਹੜੀ ਟ੍ਰੇਨਿੰਗ ਹੈ, ਲੋਕ ਜਿਹੜੇ ਨੇ ਬਹੁਤ ਪੈਸੇ ਲਾ ਕੇ ਦਿੰਦੇ ਨੇ, ਇਹ ਫ੍ਰੀ ਆਫ ਕਾਸਟ ਅਗਰ ਬੱਚਿਆਂ ਨੂੰ ਅੱਗੇ ਲਿਆਉਂਦੇ ਨੇ ਇਹ ਬੜੀ ਵਧੀਆ ਗੱਲ ਹੈ। ਅਸੀਂ ਇਹਨਾਂ ਦੀ ਇਸ ਗੱਲ ਤੋਂ ਤਾਰੀਫ ਕਰਦੇ ਹਾਂ। ਮਾਨਵਤਾ ਭਲਾਈ ਸੁਸਾਇਟੀ ਸਮਾਜ ਸੇਵਾ ਦਾ ਕੰਮ ਕਰਦੀ ਹੈ ਸਮਾਜ ਸੇਵਾ ਦਾ ਕੰਮ ਕਰਦੀ ਹੈ। ਮੇਨ ਆਸ਼ਾ ਜਿਹੜਾ ਉਹ ਸਕੂਲ ਐਜੂਕੇਸ਼ਨ, ਬੱਚਿਆਂ ਦੇ ਨਾਲ ਅਸੀਂ ਉਹਨਾਂ ਨੂੰ ਲੋੜਵੰਦ ਬੱਚਿਆਂ ਨੂੰ ਚੀਜ਼ਾਂ ਦਿੰਦੇ ਹਾਂ ਤੇ ਸਹਿਯੋਗ ਸਾਡਾ ਜਿਹੜਾ ਉਹ ਇਹਨਾਂ ਨੂੰ ਮਿਲੇਗਾ। ਜਿਸ ਤਰ੍ਹਾਂ ਦਾ ਸਹਿਯੋਗ ਸਾਡੀ ਸੰਸਥਾ ਨੂੰ ਇਹ ਕਹਿਣਗੇ ਤੇ ਅਸੀਂ ਆਪਸ ਮੀਟਿੰਗ ਕਰਕੇ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ।
ਹੋ ਗਿਆ ਸ਼ੁਰੂ?
ਜ਼ਰੂਰੀ ਹੈ।
ਹਾਂ, ਈਸ਼ਰ ਸਿੰਘ ਜੀ ਵੀ ਸਾਡੇ ਨਾਲ ਜੁੜੇ ਸੀ ਸ਼ੁਰੂ ਤੋਂ ਹੀ ਤੇ ਇਹਨਾਂ ਨੇ ਵੀ ਦੋ ਤਿੰਨ ਵਾਰੀ ਪਾਰਟੀਸਪੇਟ ਕੀਤਾ ਵਾ। ਅੱਜ ਇਹਨਾਂ ਕੋਲ ਵੀ ਬਹੁਤ ਵੱਡੇ ਵੱਡੇ ਪ੍ਰੋਜੈਕਟ ਹੈਗੇ ਆ, ਉਹ ਇਹ ਆਪ ਦੱਸਣਗੇ। ਆਓ ਈਸ਼ਰ ਸਿੰਘ ਜੀ।
ਸਤਿ ਸ੍ਰੀ ਅਕਾਲ ਪ੍ਰਦੀਪ ਜੀ ਤੇ ਸਾਡੇ ਸਾਰੇ ਮਿੱਤਰ ਦੋਸਤ ਬੈਠੇ ਨੇ, ਤੁਹਾਨੂੰ ਸਾਰਿਆਂ ਨੂੰ welcome, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਮੈਂ ਇੱਛਰ ਬਲਜੋਤ। ਇਹ ਪ੍ਰਦੀਪ ਜੀ ਨੇ ਦੱਸਿਆ, ਬਿਲਕੁਲ ਠੀਕ ਦੱਸਿਆ। ਮੈਂ ਤਿੰਨ ਚਾਰ ਸਾਲਾਂ ਤੋਂ ਇਹਨਾਂ ਨਾਲ ਜੁੜਿਆ ਹਾਂ ਤੇ ਮੈਨੂੰ ਕਾਫੀ ਸੀਰੀਅਲਾਂ ਦੇ ਵਿੱਚ ਕੰਮ ਮਿਲਿਆ ਹੈ, ਫਿਲਮਾਂ ਵਿੱਚ ਕੰਮ ਮਿਲਿਆ ਹੈ। ਮੈਂ ਇੱਕ ਗੱਡੀਆਂ ਵਾਲੀ ਬਾਨੋ ਸੀਰੀਅਲ ਚੱਲ ਰਿਹਾ ਹੈ, ਝੁੱਗੀਆਂ ਵਾਲਿਆਂ ਦੀ, ਗਰੀਬ ਲੋਕਾਂ ਦੀ, ਤੁਸੀਂ ਸਟੋਰੀ ਦੇਖ ਸਕਦੇ ਹੋ ਕੱਢ ਕੇ ਬੋਲ ਕੇ, ਗੱਡੀਆਂ ਵਾਲੀ ਬਾਨੋ, ਉਹਦੇ ਸੱਤਰ ਪਝੱਤਰ ਭਾਗ ਚੱਲ ਚੁੱਕੇ ਨੇ। ਪਚਵੰਜਾ ਛਪੰਜਾ ਭਾਗਾਂ 'ਚ ਮੈਂ ਲਗਾਤਾਰ ਉਹਦੇ 'ਚ ਕੰਮ ਕੀਤਾ ਆ ਤੇ ਉਹ ਸੀਰੀਅਲ ਨੇ ਮੈਨੂੰ ਵਰਲਡ ਫੇਮਸ ਬਣਾਤਾ, ਵਰਲਡ ਫੇਮਸ ਕਹਿ ਸਕਦਾ ਮੈਂ। ਵੈਸੇ ਤਾਂ ਮੈਨੂੰ ਆ ਮਾਰਕੀਟ ਨਹੀਂ ਜਾਣਦੀ, ਜਵਾਹਰ ਨਗਰ ਨਹੀਂ ਜਾਣਦਾ ਕੋਈ, ਪਰ ਉਹ ਸੀਰੀਅਲ ਦੇ ਥਰੂ ਮੈਨੂੰ ਆਰਟਿਸਟ ਕਲਾਕਾਰ ਜਾਣਨ ਲੱਗ ਗਏ ਨੇ। ਉਸ ਤੋਂ ਬਾਅਦ proud of you Punjab police ਦੇ ਵਿੱਚ ਮੈਂ ਐਸਐਸਪੀ ਦਾ ਰੋਲ ਕੀਤਾ ਹੈ। ਉਹ ਵੀ ਤੁਸੀਂ ਸੀਰੀਅਲ ਕੱਢ ਕੇ ਦੇਖੋ, ਉਹਦੇ 'ਚ ਪੁਲਿਸ ਦੇ ਰੋਲ ਮੈਨੂੰ ਬਹੁਤ ਮਿਲਦੇ ਆ। ਫਿਰ ਇਦਾਂ ਹੋਰ ਕਈ ਸੀਰੀਅਲਾਂ ਦੇ ਵਿੱਚ ਮੈਂ ਪੁਲਿਸ ਦਾ ਰੋਲ ਕੀਤਾ ਆ। ਫਿਰ ਪਿੰਕੀ ਮੈਡਮ ਪੁਲਿਸ ਵਾਲੀ, ਉਹ 'ਚ ਡੀਐਸਪੀ ਦਾ ਰੋਲ ਕੀਤਾ ਆ। ਇਹ ਸਾਰੀ ਜਿੰਨੀ ਵੀ ਮੇਰੇ ਤੇ ਕਿਰਪਾ ਹੋਈ ਹੈ, ਇਹ ਮੈਂ ਕਹਿ ਸਕਦਾ ਆ, ਇਹ ਪ੍ਰਦੀਪ ਭਾਜੀ ਦੀ ਮਿਹਰਬਾਨੀ ਦੇ ਨਾਲ।
ਨਹੀਂ ਨਹੀਂ, ਤੁਹਾਡੇ ਆਪਣੇ ਆਪ ਤੁਹਾਡੇ 'ਚ ਵੀ ਟੈਲੈਂਟ ਸੀ ਨਾ।
ਇਹਨਾਂ ਦੇ ਨਾਲ ਮੈਂ ਤਿੰਨ ਚਾਰ ਸਾਲ ਪਹਿਲਾਂ ਜੁੜਿਆ ਸੀ ਤੇ ਮੈਨੂੰ ਇਦਾਂ ਹੌਲੀ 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 ਕੰਮ ਮਿਲਣ ਲੱਗ ਗਿਆ। ਤੇ ਅੱਜ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਟਾਈਮ ਕੱਢ ਕੇ ਆਇਆ। ਮੈਂ ਮੈਂ ਤੁਹਾਡੀ ਮੀਟਿੰਗ ਨਹੀਂ ਮਿਸ ਕਰ ਸਕਦਾ, ਕਿਉਂਕਿ ਤੁਸੀਂ ਮੈਨੂੰ ਇੰਨੀ ਦੂਰ ਪਹੁੰਚਾ ਦਿੱਤਾ ਹੈ ਤੇ ਮੈਂ ਅੱਜ ਤੁਹਾਨੂੰ ਨਾ ਕਰਾਂ ਤੇ ਫੇਰ ਤਾਂ ਮੈਂ ਯਾਰ ਕੰਮ ਦਾ ਬੰਦਾ ਨਹੀਂ ਆ। ਮੈਂ ਤੇਰੀ ਮੈਂ ਕਿਹਾ ਮੀਟਿੰਗ ਜ਼ਰੂਰ ਸੁਣਾਂਗਾ। ਤੇ ਭਾਈ ਨਾਲ ਜੁੜ ਕੇ, ਮੀਟਿੰਗ ਦੇ ਨਾਲ ਜੁੜ ਕੇ, ਆ ਜਾ ਕੇ ਮਿਲ ਮਿਲਾ ਕੇ ਬੰਦੇ ਨੂੰ ਕੰਮ ਵੀ ਮਿਲਦਾ ਹੈ, ਟੈਲੈਂਟ ਵੀ ਆਪਣਾ ਦਿਖਾ ਸਕਦਾ ਹੈ, ਆਪਣੀ ਕਲਾ ਵੀ ਦਿਖਾ ਸਕਦਾ ਹੈ, ਲੋਕਾਂ ਤੋਂ ਵੀ ਫਾਇਦੇ ਲੈ ਸਕਦਾ ਹੈ। ਮੇਰੇ ਨਾਲ ਹੁਣ ਪੂਰੀ ਟੀਮ ਬਣ ਚੁੱਕੀ ਹੈ। ਇੱਕ ਮੈਂ ਆਪ ਸੀਰੀਅਲ ਲਿਖਿਆ ਦੁਨੀਆ ਪੈਸੇ ਦੀ ਮੇਰੇ ਯਾਰ, ਉਹਦੇ ਚਾਰ ਭਾਗ ਆ ਚੁੱਕੇ ਨੇ, ਚਾਰ ਭਾਗ ਅਜੇ ਬਾਕੀ ਸੀਰੀਅਲ ਬਣਨੇ ਨੇ। ਉਹ ਲੋਕਾਂ ਨੂੰ ਬੜਾ ਪਸੰਦ ਆ ਰਿਹਾ ਦੁਨੀਆ ਪੈਸੇ ਦੀ ਮੇਰੇ ਯਾਰ, ਕਿਉਂਕਿ ਪੈਸੇ ਦੇ ਨਾਲ ਹੀ ਹਰ ਬੰਦਾ ਅੱਜ ਹਾਈਲਾਈਟ ਹੋ ਰਿਹਾ, ਪੈਸੇ ਤੋਂ ਬਿਨਾਂ ਹੀ ਫੇਲ ਹੋ ਰਿਹਾ। ਇਸ ਕਰਕੇ ਉਹ ਲੋਕੀ ਜ਼ਿਆਦਾ ਉਹਦਾ ਨਾਂ ਹੀ ਲੋਕਾਂ ਨੇ ਬਹੁਤ ਪਸੰਦ ਕੀਤਾ, ਦੁਨੀਆ ਪੈਸੇ ਦੀ ਮੇਰੇ ਯਾਰ। ਇਦਾਂ ਛੋਟੇ ਛੋਟੇ ਹੋਰ ਮੈਂ ਜ਼ਿਆਦਾ ਨਹੀਂ, ਡੇਢ ਦੋ ਸੌ ਸੀਰੀਅਲ ਦੇ ਵਿੱਚ ਕੰਮ ਕਰ ਚੁੱਕਾ ਹਾਂ ਆਹ ਦੋ ਸਾਲਾਂ ਦੇ ਵਿੱਚ, ਚੌਵੀ ਔਰ ਪੱਚੀ ਦੇ ਵਿੱਚ। ਤੇ ਮੈਂ ਪ੍ਰਦੀਪ ਜੀ ਦਾ ਫੇਰ ਇੱਕ ਵਾਰੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਹਾਈਲਾਈਟ ਕੀਤਾ ਹੈ ਔਰ ਪੂਰੇ ਪੰਜਾਬ ਦੀ ਟੀਮ ਦੇ ਵਿੱਚ ਇਸ ਟਾਈਮ ਮੈਂ ਕਾਮਯਾਬ ਹਾਂ। ਤੇ ਮੈਨੂੰ ਤੁਹਾਡੀ ਕਿਰਪਾ ਦੇ ਨਾਲ ਪ੍ਰਦੀਪ ਜੀ ਬੰਬੇ ਤੋਂ ਵੀ ਫੋਨ ਆਉਂਦੇ ਆ ਵੀ ਇੱਛਰ ਆ ਜਾ ਯਾਰ, ਬੰਬੇ ਕੰਮ ਕਰ। ਮੈਂ ਕਿਹਾ ਯਾਰ ਇੰਨਾ ਟਾਈਮ ਨਹੀਂ ਮੈਂ ਕੱਢ ਸਕਦਾ ਬੰਬੇ, ਉੱਥੇ ਸਾਨੂੰ ਕੌਣ ਸਾਂਭੂਗਾ, ਕੌਣ ਰੱਖੂਗਾ।
ਕੌਣ ਖਰਚਾ ਇੰਨਾ ਦਊਗਾ? ਇਹ ਇਹ ਹੈ ਵੱਡੀ ਗੇਮ ਹੈ। ਇਹ ਪਤਾ ਨਹੀਂ, ਮੈਂ ਤੇ ਪ੍ਰਦੀਪ ਨੂੰ ਹੈਰਾਨ ਆ ਦੇਖ ਕੇ, ਇਹ ਯਾਰ ਕਿੱਦਾਂ ਚਲਾਈ ਜਾ ਰਿਹਾ। ਚਾਰ ਪੰਜ ਸਾਲ ਹੋ ਗਏ ਨੇ ਇਸ ਕੰਮ ਨੂੰ। ਇਹ ਨਿਰੇ ਨੋਟਾਂ ਦਾ ਕੰਮ ਹੈ, ਪੈਸੇ ਦਾ ਕੰਮ ਹੈ, ਜ਼ਿਆਦਾ ਪੈਸੇ ਦਾ ਕੰਮ ਹੈ, ਬਹੁਤ ਵੱਡੀ ਰਕਮ ਦਾ ਕੰਮ ਹੈ। ਫਿਲਮ ਲੈਣ, ਇੰਡਸਟਰੀਲਿਸਟ, ਗਾਉਣ ਵਾਲੇ ਵੀ ਲਾ ਲਓ, ਅੱਜ ਕੱਲ੍ਹ ਇੱਕ ਇੱਕ ਗਾਣੇ ਦਾ ਲੋਕੀ ਸੱਤ ਸੱਤ ਲੱਖ ਰੁਪਈਆ ਮੰਗਦੇ ਆ, ਅੱਠ ਅੱਠ ਲੱਖ ਮੰਗਦੇ ਆ। ਜਿਹੜੇ ਹਿੰਦੀ ਫਿਲਮਾਂ ਦੇ ਗਾਣੇ ਨੇ, ਉਹਨਾਂ ਦਾ ਪੰਜਾਹ ਪੰਜਾਹ ਲੱਖ ਰੁਪਈਆ ਵੀ ਰੇਟ ਹੈਗਾ। ਇੰਨਾ ਮਹਿੰਗਾ ਸੌਦਾ ਇਹ ਪ੍ਰਦੀਪ ਜੀ ਚਲਾਈ ਜਾ ਰਹੇ ਆ। ਪਰਮਾਤਮਾ, ਮੈਂ ਕਹਿੰਦਾ, ਇਹਨਾਂ ਨੂੰ ਤਰੱਕੀ ਬਖਸ਼ੇ। ਅਸੀਂ ਇਹਨਾਂ ਦੇ ਸਿਰ ਤੇ ਕਾਮਯਾਬ ਹੋਏ ਆ। ਪ੍ਰਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੁਪਰਸਟਾਰ ਸ਼ੋਅ ਤੇ ਉਹਦੇ ਇਹ ਇਸ ਵਾਰੀ ਚੌਥਾ ਸਾਲ ਹੈ ਇਹ ਵਾਲਾ ਸੁਪਰਸਟਾਰ ਸ਼ੋਅ ਦਾ। ਤੇ ਉਹਦੇ ਵਿੱਚ ਕੀ ਆ, ਅਸੀਂ ਸੱਤ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਮੋਸਟ welcome. ਤੇ ਉਹਦੇ ਵਿੱਚ ਅਸੀਂ ਸੱਤ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਕੋਈ ਵੀ ਐਕਟਿੰਗ, ਸਿੰਗਿੰਗ, ਡਾਂਸਿੰਗ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਹ ਆਪਣਾ ਪਾਰਟੀਸਪੇਟ ਕਰ ਸਕਦਾ। ਇਹ ਜਿਹੜਾ ਸ਼ੋਅ ਆ, ਇਹਦੀ ਇਹਦੀ ਜਿਹੜੀ ਅਹ, ਅਸੀਂ ਕਰਦੇ ਆ, ਜਿਹੜੇ ਆਡੀਸ਼ਨ ਲੈਣੇ ਆ, ਇਹ ਇਸ ਵਾਰੀ ਵਿਚਾਰ ਅਸੀਂ ਕਰਨੀ ਆ। ਇੱਕ ਤਾਂ ਰਾਖਵਾਂਕਰਨ ਲੈਣੇ ਆ, ਇੱਕ ਰੋਜ਼ਗਾਰ ਦਾ ਹੋ ਗਿਆ, ਇੱਕ ਕਿਪਸ ਮਾਰਕੀਟ ਹੋ ਗਿਆ। ਬਾਕੀ ਕੋਈ ਸਕੂਲਾਂ 'ਚ ਜੇ ਕੋਈ ਕਰਾਉਣਾ ਚਾਹੂਗਾ, ਉਹਨਾਂ ਨਾਲ ਆਪਾਂ ਗੱਲ ਕਰ ਲਾਂਗੇ। ਤੇ ਅਹ, ਉਸ ਤੋਂ ਬਾਅਦ ਇਹਦਾ ਦਸੰਬਰ ਪਹਿਲੇ ਹਫਤੇ ਖੋਸਲਾ ਪੈਲਸ ਦੇ ਵਿੱਚ ਉਹਦਾ ਸੈਮੀ ਫਾਈਨਲ ਹੋਊਗਾ ਤੇ ਗ੍ਰੈਂਡ ਫਾਈਨਲ ਜਿਹੜਾ ਸਾਡਾ ਅਸੀਂ ਕਰਾਂਗੇ, ਉਹ ਲਾਸਟ ਜਿਹੜਾ ਦਸੰਬਰ ਦਾ ਹੋਊਗਾ ਐਤਵਾਰ, ਉਦੋਂ ਕਰਾਂਗੇ। ਇਹ ਇਹ ਜਿਹੜਾ ਸ਼ੋਅ ਜਦੋਂ ਅਸੀਂ ਸ਼ੁਰੂ ਕੀਤਾ ਸੀ, ਮੈਂ ਥੋੜ੍ਹੀ ਜਿਹੀ ਡਿਟੇਲ ਦੇ ਦਾਂ। ਮਨਜੀਤ ਭਾਈ, ਤੁਹਾਨੂੰ ਪਤਾ ਹੋਣਾ ਵੀ ਇੱਥੇ ਇੱਕ ਰਿਲਾਇੰਸ ਤੇ ਉਹ ਲੱਗਿਆ ਹੋਇਆ ਸੀ ਆਪਣਾ ਅਹ, ਅਹ, ਕਿਸਾਨਾਂ ਦਾ ਧਰਨਾ ਲੱਗਿਆ ਸੀ।
ਕਿਸਾਨ ਧਰਨਾ ਧਰਨਾ।
ਉਹ ਨਿੱਕੀ ਨਿੱਕੀ ਜਿਹੀ ਕੁੜੀ ਦਾ ਤੁਸੀਂ ਮੈਨੂੰ ਫੜ ਕੇ ਲੈ ਕੇ ਗਏ ਸੀ ਵੀ ਇਹਦੀ ਵੀਡੀਓ ਬਣਾ। ਉਹ ਵੀਡੀਓ ਬਹੁਤ ਵਧੀਆ ਵਾਇਰਲ ਹੋਈ। ਅੱਜ ਉਹ ਬੜੇ ਵੱਡੇ ਮੁਕਾਮ ਤੇ ਕੁੜੀ ਪਹੁੰਚ ਗਈ ਆ। ਨਾਲ ਤਾਂ ਪੜ੍ਹਦੀ ਆ, ਨਾਲ ਹੀ ਉਹਨੇ ਘਰ ਦਾ ਖਰਚਾ ਚੱਕਿਆ ਹੋਇਆ ਵਾ। ਤੀਹ ਦੇ ਤੀਹ ਦਿਨ ਉਹਦੇ ਸ਼ੋਅ ਬੁੱਕ ਹੁੰਦੇ ਆ। ਉਹਦੇ ਕੋਲ ਇੰਨਾ ਵੀ ਟਾਈਮ ਨਹੀਂ ਹੈਗਾ ਕੁੜੀ ਕੋਲ, ਜਾਣੀ ਕਿ ਵੀ ਅਹ, ਜਾਣੀ ਕਿ ਵੈਸੇ ਵੀ ਅਹ, ਪੜ੍ਹਾਈ ਤੇ ਉਹਦੇ ਤੇ ਉਹਨੇ ਅਹ, ਕੀ ਕੀਤਾ ਹੈ, ਯਾਨੀ ਉਹਨੂੰ ਰੈਗੂਲਰ ਹੀ ਸ਼ੋਅ ਮਿਲਦੇ ਨੇ ਤੇ ਸਾਲ ਸਾਲ ਦੇ ਸ਼ੋਅ ਉਹਦੇ ਛੇ ਛੇ ਮਹੀਨੇ ਦੇ ਬੁੱਕ ਹੁੰਦੇ ਨੇ। ਜੇ ਹੁਣ ਫੋਨ ਕਰਕੇ ਦੇਖ ਲਈਏ ਨਾ, ਉਹਨੇ ਕਹਿਣਾ ਵੀ ਹਜੇ ਵੀ ਮੈਂ ਸ਼ੋਅ ਕਰ ਰਹੀ ਹਾਂ। ਬ- ਉਹ ਕੁੜੀ ਹਾਰਡ ਵਰਕ ਸੀਗੀ, ਭਾਜੀ ਨੇ ਪਛਾਣਿਆ ਸੀ। ਉਹ ਅਨਮੋਲ ਹੀਰਾ ਸੀ, ਇੱਕ ਰੁਲਿਆ ਹੋਇਆ ਸੀ, ਇੱਕ ਉਹਨੂੰ ਪਾਲਿਸ਼ ਕਰਨ ਦੀ ਲੋੜ ਸੀ, ਇੱਕ ਪਲੇਟਫਾਰਮ ਦੀ ਲੋੜ ਸੀ। ਉਹ ਅਸੀਂ ਫ੍ਰੀ ਇਸ ਕਰਕੇ ਪਲੇਟਫਾਰਮ ਦਿੰਦੇ ਹਾਂ। ਤੇ ਉਸ ਤੋਂ ਬਾਅਦ ਮੈਡਮ ਰਵਿੰਦਰ ਕੌਰ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਡੀਡੀ ਵਨ ਵਾਲੇ, ਜਿਨ੍ਹਾਂ ਨੇ ਸਤਾਰਾਂ ਸਾਲ ਉੱਥੇ ਲਾਏ ਆਪਣਾ ਅਹ, ਜਲੰਧਰ ਦੂਰਦਰਸ਼ਨ 'ਚ। ਅੱਜ ਉਹ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਕਰ ਰਹੇ ਆ। ਅੱਜ ਉਹ ਬੰਬੂਕਾਟ ਫਿਲਮ ਕਰ ਰਹੇ ਆ ਐਮੀ ਵਿਰਕ ਦੇ ਨਾਲ। ਤੇ ਇਸੇ ਤਰ੍ਹਾਂ ਅਸੀਂ ਸਾਡਾ ਮਕਸਦ ਸਿਰਫ ਇਹ ਆ ਕਿ ਪੰਜਾਬ ਟੈਲੈਂਟ ਬਹੁਤ ਆ, ਪਰ ਉਹਨੂੰ ਇੱਕ ਪਲੇਟਫਾਰਮ ਨਹੀਂ ਮਿਲ ਰਿਹਾ। ਕਿਉਂ ਨਹੀਂ ਮਿਲ ਰਿਹਾ? ਇੱਕ ਫ੍ਰੀ ਵਾਲਾ ਪਲੇਟਫਾਰਮ ਕੋਈ ਨਹੀਂ ਦਿੰਦਾ। ਅਸੀਂ ਉਹ ਫ੍ਰੀ ਵਾਲਾ ਪਲੇਟਫਾਰਮ ਦੇਣ ਦਾ ਕੋਸ਼ਿਸ਼ ਕਰ ਰਹੇ ਹਾਂ। ਤੇ ਉਹਦੇ ਵਿੱਚੋਂ ਇੱਕ ਹੋਰ ਜਾਗਦੀ ਮਿਸਾਲ ਇੱਕ ਇਹ ਨੇ, ਇਹ ਵੀ ਆਪਣੇ ਬਾਰੇ ਦੱਸਣਗੇ। ਤੇ ਇਹ ਮੀਟਿੰਗ ਦਾ ਏਜੰਡਾ ਵਾ। ਅੱਛਾ, ਚੌਥਾ ਇਹ ਆਪਾਂ ਆਡੀਸ਼ਨ ਕਰ ਰਹੇ ਹਾਂ। ਇਹ ਬਿਲਕੁਲ ਫ੍ਰੀ ਆਫ ਕੋਸਟ ਜਿਹੜਾ ਆਡੀਸ਼ਨ ਲਏ ਜਾਣਗੇ ਤੇ ਅੱਗੇ ਦੀ ਅੱਗੇ ਉਹਨਾਂ ਨੂੰ ਜਿਹੜੇ ਹੈਗੇ ਆ ਜਿੰਨਾ ਵੀ ਜਿੰਨਾ।